ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Satwinder Kaur ਦੀ ਕਿਚਨ ਦੇ ਵਿੱਚ। ਹੁਣੇ ਹੁਣੇ ਦੀਵਾਲੀ ਨਿਕਲ ਕੇ ਗਈ ਹੈ ਤੇ ਫੁੱਲੀਆਂ ਸਭ ਦੇ ਘਰ ਹੀ ਪਈਆਂ ਹੋਣੀਆਂ। ਸਮਝ ਨਹੀਂ ਆਉਂਦਾ ਨਾ ਇਹਨਾਂ ਨੂੰ ਕਿਸ ਤਰ੍ਹਾਂ ਖਾਇਆ ਜਾਵੇ। ਅੱਜ ਇਸ ਤੋਂ ਆਪਾਂ ਦੋ ਤਰੀਕੇ ਦੀ ਡਿਸ਼ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੀ ਬਣਾਵਾਂਗੇ ਚਾਟ। ਐਂਡ ਵਾਲੀ ਡਿਸ਼ ਜਿਹੜੀ ਹੈ ਤੁਸੀਂ YouTube ਤੇ ਵੀ ਸਰਚ ਕਰੋਗੇ ਤੁਹਾਨੂੰ ਨਹੀਂ ਮਿਲੇਗੀ। ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਸਭ ਤੋਂ ਪਹਿਲਾਂ ਪੈਨ ਦੇ ਵਿੱਚ ਇੱਕ ਚਮਚ ਆਪਾਂ ਤੇਲ ਪਾ ਕੇ ਫੁੱਲੀਆਂ ਨੂੰ ਇਹਦੇ ਵਿੱਚ ਪਾ ਦੇਣਾ। ਗੈਸ ਆਪਾਂ ਬਿਲਕੁਲ ਸਲੋ ਰੱਖਣੀ ਹੈ। ਇਹਨਾਂ ਨੂੰ ਚਾਰ ਪੰਜ ਮਿੰਟ ਪਕਾ ਲੈਣਾ ਹੈ। ਲਗਾਤਾਰ ਇਹਨਾਂ ਨੂੰ ਹਿਲਾਉਂਦੇ ਵੀ ਰਹਿਣਾ। ਜਦੋਂ ਆਪਾਂ ਚੈੱਕ ਕਰਨਾ ਇਸ ਤਰ੍ਹਾਂ ਇਹ ਭੁਰਨੀਆਂ ਚਾਹੀਦੀਆਂ, ਦਾ ਮਤਲਬ ਇਹ ਫੁੱਲੀਆਂ ਆਪਣੀਆਂ ਤਿਆਰ ਹੋ ਚੁੱਕੀਆਂ ਨੇ। ਫਿਰ ਆਪਾਂ ਨੇ ਇੱਕ ਬਾਉਲ ਲੈਣਾ, ਉਹਦੇ ਵਿੱਚ ਪਿਆਜ਼, ਟਮਾਟਰ, ਖੀਰਾ ਕੱਟ ਕੇ ਪਾ ਲੈਣਾ ਛੋਟਾ ਛੋਟਾ। ਉਹਦੇ ਵਿੱਚ ਪਾਈ ਮੈਂ tomato ketchup, chilli sauce, green sauce, ਸੇਂਧਾ ਨਮਕ, ਕਾਲੀ ਮਿਰਚ ਅਤੇ ਇਹਦੇ ਵਿੱਚ ਪਾਇਆ ਆਪਾਂ ਨੇ ਚਾਟ ਮਸਾਲਾ। ਫਿਰ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਆਪਣੀਆਂ ਜਿਹੜੀਆਂ ਫੁੱਲੀਆਂ ਸੀ ਉਹ ਪਾ ਦੇਣੀਆਂ। ਮੈਂ ਇਹਦੇ ਵਿੱਚ ਚਨੇ ਵੀ ਪਾਤੇ, ਮੇਰੇ ਕੋਲ ਪੁੰਗਰੇ ਹੋਏ ਥੋੜ੍ਹੇ ਜਿਹੇ ਪਏ ਸੀ। ਤੁਸੀਂ ਇਹਦੇ ਵਿੱਚ ਰੋਸਟਡ ਮੂੰਗਫਲੀ ਕੁਝ ਵੀ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਨੇ ਇਹਦੇ 'ਤੇ ਪਾਇਆ ਥੋੜ੍ਹਾ ਜਿਹਾ ਨਿੰਬੂ ਦਾ ਰਸ। ਇਹਦੇ ਉੱਪਰ ਆਪਾਂ ਨੇ ਪਾਇਆ ਹਰਾ ਕੱਟਿਆ ਹੋਇਆ ਧਨੀਆ। ਤਿਆਰ ਹੋ ਗਈ ਹੈ ਸਾਡੀ ਬਹੁਤ ਹੀ ਚਟਪਟੀ ਚਾਟ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਚਾਟ ਬਣ ਕੇ ਤਿਆਰ ਹੁੰਦੀ ਹੈ। ਇੱਥੇ ਤੁਹਾਨੂੰ ਯਾਦ ਕਰਾ ਦੇਵਾਂ, ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੱਲਦੇ ਹਾਂ ਜੀ ਆਪਾਂ ਦੂਜੀ ਡਿਸ਼ ਵੱਲ। ਸਭ ਤੋਂ ਪਹਿਲਾਂ ਬਣਾਈ ਮੈਂ ਚਾਹ। ਤੁਸੀਂ ਸੋਚਦੇ ਹੋ ਕਿ ਚਾਹ ਦੇ ਨਾਲ ਦੂਜੀ ਡਿਸ਼? ਹਾਂਜੀ, ਚਾਹ ਦੇ ਨਾਲ ਹੀ ਤੁਹਾਨੂੰ ਤੁਹਾਡਾ ਬਚਪਨ ਯਾਦ ਕਰਾਵਾਂਗੇ। ਚਾਹ ਬਣ ਕੇ ਆਪਣੀ ਤਿਆਰ ਹੋ ਚੁੱਕੀ ਹੈ ਜੀ। ਇਹਨੂੰ ਪਾਇਆ ਬਾਉਲ ਦੇ ਵਿੱਚ, ਇੱਕ ਕੌਲੀ ਪਾਈ ਫੁੱਲੀਆਂ ਦੀ, ਇਹਨੂੰ ਕੀਤਾ ਮਿਕਸ। ਸਾਡੀ ਦੂਜੀ ਡਿਸ਼ ਬਣ ਕੇ ਹੋ ਚੁੱਕੀ ਹੈ ਤਿਆਰ। ਬਚਪਨ 'ਚ ਤੁਸੀਂ ਕਿਸ ਕਿਸ ਨੇ ਖਾਧੀ ਹੈ ਇਹ ਵਾਲੀ ਡਿਸ਼, ਕਮੈਂਟ ਕਰਕੇ ਵੀਡੀਓ ਵਿੱਚ ਜ਼ਰੂਰ ਦੱਸਿਓ। Thank you.